ਜਿਲ੍ਹਾ ਤਰਨਤਾਰਨ ਦੇ ਇਹ ਦਿਨੋਂ ਆਂਦਾ ਪਿੰਡ ਮੁਗਲਾਨੀ ਵਿਖੇ 30 ਸਾਲਾ ਬਲਦੇਵ ਸਿੰਘ ਪੁੱਤਰ ਦਲੇਪ ਸਿੰਘ ਦੀ ਨਸ਼ੇਦੀ ਓਵਰਡੋਸ ਦੇ ਨਾਲ ਗਈ ਹੈ ਇਸ ਬੰਦੇ ਜਾਣਕਾਰ ਦਿੰਦੇ ਹੋਏ ਮ੍ਰਿਤਕ ਨੌਜਵਾਨ ਦੇ ਭਰਾ ਤੇ ਪੈਣ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਬਲਦੇਵ ਸਿੰਘ ਤਕਰੀਬਨ ਇੱਕ ਮਹੀਨਾ ਪਹਿਲਾਂ ਹੀ ਦੁਬਈ ਤੋਂ ਵਾਪਸ ਆਇਆ ਸੀ ਤਾਂ ਹੁਣ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋषण ਕਰਦਾ ਸੀ ਉਨਾ ਦੱਸਿਆ ਕਿ ਬੀਤੇ ਕੱਲ ਸ਼ਾਮ ਸਮੇਂ ਪਿੰਡ ਦੇ ਕੁਝ ਨੌਜਵਾਨ ਉਸਨੂੰ ਘਰੋਂ ਬੁਲਾਕੇ ਬਾਹਰ ਲੈ ਕੇ ਗਏ ਸਨ ਤਾਂ ਉਸਨੂੰ ਜ਼ਿਆਦਾ ਨਸ਼ੇ ਦੀ ওভারਡੋਸ ਦੇਣ ਤੋਂ ਜੋਦੋ ਉਸਦੀ ਮੌਤ ਹੋ ਗਈ ਤਾਂ ਉਸਨੂੰ ਸਾਡੇ ਘਰ ਦੇ ਵਿੱਚ ਸੁੱਟ ਕੇ ਚਲੇ ਗਏ ਮ੍ਰਿਤਕ ਨੌਜਵਾਨ ਬਲਦੇਵ ਸਿੰਘ ਵਿਆਹਿਆ ਹੋਇਆ ਸੀ ਅਤੇ ਉਸ ਦਾ 1.5 ਮਹੀਨੇ ਦਾ ਪੁੱਤਰ ਹੈ ਇਸ ਦੇ ਨਾਲ ਹੀ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ ਮੇਰਾ ਸਰ ਇਨਸਾਨ ਸਿੰਘ ਰੋਜ਼ਮੀ ਜਿਹੜਾ ਮੌਤ ਹੋਈ ਉਹ ਕੌਣ ਸੀ ਕੀ ਲੱਗਦਾ ਹੈ ਤੁਹਾਡਾ ਉਹ ਭਰਾ ਹੈ ਮੇਰਾ ਸੋਟਾ ਬਲਦੇਵ ਸਿੰਘ ਜਿੱਦਾਂ ਮੌਤ ਹੋਈ ਹੈ ਕੀ ਗੱਲ ਬਾਤ ਹੈ ਸਰ ਸਰ ਮੌਤ ਦੀ ਇਹੋ ਮੇਰੇ ਸਾਹਮਣੇ ਟੀਕੇ ਕਰਨੀ ਹੋਈ ਆ ਦੋ ਮਿੰਟਾਂ ਨੇ ਘਰੋਂ ਖੜਿਆ ਸੀ ਤੇ ਕਰੇ ਛੱਡ ਗਿਆ ਜਦੋਂ ਪੂਰਾ ਆ ਗਿਆ ਵਾ ਕੀ ਕੰਮ ਕਰਦਾ ਬੰਦੇ ਕੰਮ ਕਰਾਉਂਦਾ ਰਿਹਾ ਪਾਈ ਤੇ ਇਹਨੇ ਇੱਕ ਤੇਰਪੋਂ ਲੋਕੋ ਇਹ ਨੱਚੇ ਜਲਦਲ ਚ ਫਸਿਆ ਸੀ ਤੁਹਾਨੂੰ ਪਤਾ ਹੀ ਕੋਈ ਨਹੀਂ ਇਹ ਗੱਲ ਦਾ ਨਹੀਂ ਸਰਪਦਾ ਹਾਂ ਜੀ ਸੋ ਜਦੋਂ ਇਹ ਘਟਨਾ ਹੋਈ ਹੈ ਕਿੱਦਾਂ ਹੋਈ ਕਿੰਨਾ ਦੇ ਘਰ ਦੀ ਕੀ ਗੱਲ ਉਹ ਲੱਗਿਆ ਤੇ ਗਵਾਲੀਆਂ ਘਰ ਇੱਕ ਅੱਛਾ ਜੀ ਉਹਨਾਂ ਦੇ ਘਰੋਂ ਕਿਲੋ ਮੇਰੀ ਭੈਣ ਨੂੰ ਕਹਿੰਦੇ ਵੀ ਤੂੰ ਇੱਥੋਂ ਨਿਕਲ ਜਾ ਪਿੱਛੇ ਪਿੱਛੇ ਗਈ ਪਿੱਛੇ ਪਿੱਛੇ ਗਈ ਇਹ ਆ ਗਈ ਆ ਤੇ ਮੁੜ ਕੇ ਘਰੇ ਸੁੱਟ ਗਈ ਨੂੰ ਘਰੇ ਜਦੋਂ ਬੈਠ ਹੋਈ ਉਹਦਾ ਪੁੱਤ ਕਿ ਹਾਂ ਜੀ ਠੀਕ ਆ ਕੀ ਮੰਗ ਕਰਦੇ ਆ ਮੰਗੇ ਉਹ ਸਰਕਾਰ ਕੋ ਵੀ ਇਹਨੂੰ ਮੈਸਨ ਉੱਥਲ ਪਾਈ ਜਾਵੇਗੇ ਤੇ ਕਿਤੇ ਹੋ ਗਿਆ ਕਿੰਨੇ ਬੱਚੇ ਆ ਇੱਕੋ ਮੁੰਡਾ ਕੋਈ 5 ਮਹੀਨੇ ਦਾ ਸੀ ਇਹ ਨਾਮ ਰਾਜਪੁਰਾ ਬਿਲ੍ਹਾ ਮਰੀਆਉ ਦਾ ਨਾਮ ਕੀ ਸੀ ਬੰਦੇ ਸਿੰਘ ਕੀ ਕਰਵਾਇਆ ਤੁਹਾਡਾ ਭਰਾ ਕੀ ਗੱਲਬਾਤ ਹੈ ਤਾਂ ਗੱਲਬਾਤ ਹੋ ਰਹੀ 10 ਵੀ ਹੋਰੇ ਤੋਂ ਪਹਿਲਾ ਫੋਨ ਕਰੀ ਗਈ ਸਵੇਰੇ ਨੂੰ ਉਠਾਇਆ ਕੋਠਾਇਆ ਆ ਗਿਆ ਠੀਕ ਹੈ ਮੁਰਤੀ ਸਾਰੇ ਜਿਹੜੇ ਮਤਲਬ ਤੇ ਇਧਰ ਮੁੰਡਿਆਏ ਲੈ ਕੇ ਉਹ ਨੰਨੇ ਆਇਆ ਜਿੱਤ ਤਾਂ ਮੁੱਕਾਈ ਪਿਆ ਹਿਲਾ ਟੱਪਣਾ ਨੀ ਮੋਟਰਸਾਈਕਲ ਤੇ ਵਿਚਕਾਏ ਦਾਦ ਲਿਆਏ ਆ ਲਿਆਣ ਤੇ ਕੋਲ ਨਾ ਨਹੀਂ ਨਸ਼ੇ ਕਾਰਨ ਸਾਰਾ ਹੋ ਗਿਆ ਨਸ਼ਾ ਜਿਆਦਾ ਕਰ ਲਿਆ ਨਾ ਕਰੈਕ 3 ਰੁਪਇਆ ਸਰ ਲਵਾਤਾ ਜਿਆਦਾ ਆਪ ਉਹ ਨਾ ਘਟ ਲਾਏ ਨਾ ਜਿਆਦਾ ਲਵਾਤਾ ਤੇ ਮਰੇ ਤੇ ਕੋਈ ਅਧਿਆਇ ਹਾਂਜੀ ਆਏ ਬੱਚੇ ਹੈਗੇ ਆ ਬੱਚੇ ਆ ਪੰਜਾਬੀ ਨਹੀਂ ਇਹ ਜਦੋਂ ਕੀ ਮੰਗ ਕੀ ਕਰਦੇ ਜੇ ਸਰਕਾਰ ਕੋਲ ਸਰ ਮੰਗ ਇਹੋ ਕਰਦੇ ਪਏ ਇਹਨਾਂ ਨੂੰ ਕੋਈ ਨਾ ਕੋਈ ਮਿਲੇ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਯੀ ਗੱਲ ਪੱਤਾਨ ਨਿਕਾ ਜਾ ਆਪਣੀ ਮੀਨੀ ਦਾ ਸਾਰਾ ਖਰ ਸਰਕਾਰ ਦਾ ਕਹਿਣਾ ਹੈ ਕਿ ਨਸ਼ਿਆਂ ਨੂੰ ਖਤਮ ਕਰ ਦਾਂਗੇ ਕੀ ਕਹਿਣਾ ਚਾਹੋਗੇ ਪਰ ਇਹ ਹੁਣੇ ਦੀ ਨਥੇ ਦੇ ਠਲ ਪਾਈ ਜਾਵੇ